ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪੋਹ ਦਾ ਮਹੀਨਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਤੇ ਅੱਜ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ 25 ਦਸੰਬਰ ਅੱਜ ਦੇ ਦਿਨ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਪਹਿਲੀ ਪੇਸ਼ੀ ਹੁੰਦੀ ਹੈ। ਤੇ ਆਪਾਂ ਨੂੰ ਪਤਾ ਹੈ ਕਿਸ ਤਰ੍ਹਾਂ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਵਾਹਿਗੁਰੂ ਨਾਮ ਦੀਆਂ ਲੋਰੀਆਂ ਦੇ ਕੇ, ਉਹਨਾਂ ਨੂੰ ਚੰਗੇ ਸੰਸਕਾਰ ਦੇ ਕੇ ਕਿਸ ਤਰ੍ਹਾਂ ਕਚਹਿਰੀ ਵਿੱਚ ਭੇਜਦੇ ਆ। ਤੇ ਮੈਂ ਜਿਹੜੀ ਗੱਲ ਤੁਹਾਨੂੰ ਮੇਨ ਕਹਿਣਾ ਚਾਹੁੰਦਾ ਕਿ ਆਪਾਂ ਹਮੇਸ਼ਾ ਗੁਰਬਾਣੀ ਦੇ ਲੜ ਲੱਗੀਏ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ ਤੇ ਮਹਾਰਾਜ ਦਾ ਸ਼ੁਕਰਾਨਾ ਕਰੀਏ, ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇ ਕੰਡਿਆਂ ਤੇ ਨਾ ਸੌਂਦੇ ਤੇ ਅੱਜ ਸਾਨੂੰ ਮਖਮਲੀ ਗੱਦੇ ਨਾ ਪ੍ਰਾਪਤ ਹੁੰਦੇ। ਇਹ ਉਹਨਾਂ ਦਾ ਬਹੁਤ ਵੱਡਾ ਸਾਰੇ ਹੀ ਸੰਸਾਰ ਤੇ ਅਹਿਸਾਨ ਹੈ। ਤੇ ਜਿਨ੍ਹਾਂ ਲਈ ਅੱਜ ਕ੍ਰਿਸਚਨ ਵੀਰਾਂ ਲਈ 25 ਦਸੰਬਰ ਦਾ ਦਿਹਾੜਾ, ਉਹਨਾਂ ਨੂੰ ਵੀ ਮੁਬਾਰਕਾਂ, ਉਹ ਮਨਾਉਣ। ਪਰ ਜਿਹੜੇ ਸਾਡੇ ਕੁਛ ਵੀਰ, ਸਿੱਖ ਵੀਰ ਹੈ, ਆਪਣੇ ਇਤਿਹਾਸ ਨੂੰ ਭੁੱਲ ਕੇ, ਆਪਣੇ ਧਰਮ ਨੂੰ ਭੁੱਲ ਕੇ ਦੂਜੇ ਪਾਸੇ ਜਾ ਰਹੇ ਆ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ ਵੀ ਜੋ ਕੁਛ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਕੀਤਾ, ਨਾ ਹੀ ਕੋਈ ਕਰ ਸਕਦਾ ਆਉਣ ਵਾਲੇ ਸਮੇਂ 'ਚ, ਤੇ ਨਾ ਹੀ ਪਹਿਲਾਂ ਕਿਸੇ ਨੇ ਇੰਨਾ ਕੀਤਾ ਹੈ। ਤੇ ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਨਾ ਭੁੱਲੀਏ, ਹਮੇਸ਼ਾ ਉਹਨਾਂ ਦੇ ਸ਼ੁਕਰਾਨੇ 'ਚ ਰਹੀਏ। ਤੁਸੀਂ ਆਪ ਹੀ ਸੋਚੋ ਵੀ ਜਿਹੜਾ ਸਾਨੂੰ ਗੁਰਦੁਆਰੇ ਤੇ ਉਸ ਗੁਰਬਾਣੀ ਨਾਲੋਂ ਤੋੜਦਾ ਹੈ, ਜਿਹੜਾ ਕਹਿੰਦਾ ਕਿ ਗੁਰਬਾਣੀ ਸ਼ੈਤਾਨਾਂ ਦੀ ਲਿਖੀ ਹੋਈ ਹੈ, ਤੇ ਫਿਰ ਉਹ ਸਾਡੇ ਲਈ ਕਿਸ ਤਰ੍ਹਾਂ ਚੰਗਾ ਹੋ ਸਕਦਾ ਹੈ? ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਉਸ ਟਾਈਮ ਤੇ ਸੇਵਾ ਵੀ ਕੀਤੀ ਸੀ, ਚੰਗੇ ਕਰਮ ਕਰਕੇ, ਚਾਹੇ ਉਹਨਾਂ ਨੂੰ ਬਹੁਤ ਹੀ ਕਸ਼ਟ ਸਹਾਰਨੇ ਪਏ ਆ, ਪਰ ਅੱਜ ਉਹਨਾਂ ਦਾ ਦੁਨੀਆ ਤੇ ਨਾਂ, ਜਿਸ ਤਰ੍ਹਾਂ ਬਾਬਾ ਮੋਤੀ ਮਹਿਰਾ ਜੀ ਆ, ਕਿਸੇ ਨੇ ਲਿਖਿਆ, ਕਹਿੰਦਾ, "ਧੰਨ ਮੋਤੀ ਮਹਿਰਾ ਜਿਸ ਨੇ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਛਕਾਇਆ।" ਤੇ ਚਾਹੇ ਉਹਨਾਂ ਦਾ ਪਰਿਵਾਰ ਪੂਰਾ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ, ਪਰ ਅੱਜ ਵੀ ਉਹ ਇਸ ਦੁਨੀਆ ਤੋਂ ਸਰੀਰ ਕਰਕੇ ਚਾਹੇ ਚਲੇ ਗਏ ਆ, ਪਰ ਅੱਜ ਵੀ ਉਹਨਾਂ ਦੀਆਂ ਜਗ੍ਹਾ ਤੇ ਮੇਲੇ ਲੱਗਦੇ ਆ ਤੇ ਦੁਨੀਆ ਅੱਜ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ ਤੇ ਯਾਦ ਕਰਦੇ ਆ। ਤਾਂ ਕਰਕੇ ਆਪਾਂ ਸਾਰੇ ਸ਼ੁਕਰਾਨਾ ਕਰੀਏ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰੀਏ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਨੂੰ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰੀਏ, ਉਹਨਾਂ ਦਾ ਸ਼ੁਕਰਾਨਾ ਕਰੀਏ, ਕਿਉਂਕਿ ਜੇ ਪਿਤਾ ਦਸ਼ਮੇਸ਼ ਨਾ ਹੁੰਦਾ ਤੇ ਅੱਜ ਇਹ ਦੇਸ਼ ਨਾ ਹੁੰਦਾ, ਫਿਰ ਇੱਥੇ ਕੁਛ ਨਕਸ਼ਾ ਹੋਰ ਹੀ ਹੋਣਾ ਸੀ।
ਧੰਨ ਕੁਰਬਾਨੀ ਬੀਬੀ ਸਰਨ ਕੌਰ ਜੀ, ਜਿਨ੍ਹਾਂ ਨੂੰ ਅੱਜ ਅੱਗ ਦੇ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਜਾਂਦਾ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੰਸਕਾਰ ਕੀਤਾ ਸੀ। ਤੇ ਸਾਡੇ ਜਦੋਂ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਦੇ ਹਾਂ ਤੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਬੇਮੁੱਲਾ ਇਤਿਹਾਸ, ਬੇਅੰਤ ਇਤਿਹਾਸ ਹੈ ਸਾਡੇ ਕੋਲੇ। ਆਪਾਂ ਸਾਰੇ ਉਹਨਾਂ ਨਾਲ ਜੁੜਨਾ ਕਰੀਏ। ਮੇਰੀਆਂ ਇੰਨੀਆਂ ਤੁਹਾਡੇ ਚਰਨਾਂ 'ਚ ਹੀ ਬੇਨਤੀਆਂ ਹੈ। ਮੈਨੂੰ ਉਮੀਦ ਆ ਤੁਸੀਂ ਸਾਰੇ ਕਬੂਲ ਕਰੋਗੇ ਤੇ ਮੇਰੇ ਤੁਹਾਡੇ ਚਰਨਾਂ 'ਚ ਇੱਕ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਸਮਾਂ ਮਿਲਦਾ ਹੈ, ਤੁਸੀਂ ਗੁਰਬਾਣੀ ਨਾਲ ਜੁੜਨ ਦਾ ਟਾਈਮ ਕੱਢਿਆ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।